ਮਾਰ ਕੇ ਦੱਸਦੀ ਆ, ਜੇ ਦਾਰੂ ਪੀ ਕੇ ਕਹਿੰਦਾ ਕੋਈ ਵੀਡੀਓ ਵੂਡੀਓ ਪਾਈਏ ਤਾਂ ਤੇਰਾ ਟਰੈਟ ਉੱਥੋਂ ਖੋ ਕੇ ਤੁਹਾਡੇ ਦੋਵਾਂ ਦੇ ਮੂੰਹ ਤੇ ਰਾਖੜੇ ਲਾ ਕੇ ਫੇਰ ਲਿਆਵਾਂਗੇ।
ਐਂ ਕਰਿਓ, ਸਾਨੂੰ 150 ਰੁਪਏ ਦੇ ਦੇ, ਅਸੀਂ ਬੱਸ ਚੜੇ ਆਵਾਂਗੇ, ਉਹਦੇ ਨਾਲੇ ਬੋਤਲ ਲੈ ਲਾਂਗੇ। ਆ ਹੋ ਗਿਆ।
ਨਾ ਪਲੇਰਾਂ 'ਚ ਨਾ ਸਪੇਰਾਂ 'ਚ ਜੋ।
ਨਾ ਪਲੇਰਾਂ 'ਚ ਨਾ ਸਪੇਰਾਂ 'ਚ, ਕਹਿੰਦਾ ਪਾਣੀ ਵਾਲੇ ਨੇ ਗੱਲੇ। ਜੱਗ ਚੱਕਰ ਗਿਆ ਗਾ, ਸਿੱਟੇ ਮਾਰੀ ਜਾਂਦੇ ਨੇ ਬਸ। ਥੱਲੇ ਬਹਿ ਕੇ ਆਏ ਮਾਰਦੇ ਨੇ ਕਹਿੰਦਾ। ਓਕੇ, ਆ ਆਪਣੇ ਚੱਲਦੇ ਆ ਸੁੱਚ ਤੇ ਕਰਾ ਲਏ ਵੀ ਕਈ ਵਾਰ ਕੋਈ ਭੈਣ ਦਾ ਯਾਰ ਮਲੰਗ ਖੜੇ ਦੀ ਚਲਾਈ ਜਾਂਦਾ ਗਾ ਬੈਠੇ ਤੇ ਪੱਖਾ। ਲੈ ਵੀ ਅਸੀਂ ਤਾਂ ਚੱਕ ਲੀਆਂ ਪੱਗਾਂ ਪਰਨੇ ਆ ਉਹਦੇ, ਕਰਤਾ ਕੰਮ ਤਿਆਰ ਤੇ ਚੱਲਿਆ। ਵੈਦ ਵੀ ਆ ਗਿਆ।
ਕਿੱਧਰ ਜਾਣਾ ਹੁਣ?
ਹਾਂ ਵੈਦ,
ਕਿੱਧਰ ਜਾਣਾ?
ਹੁਣ ਆਪਾਂ ਇਹਦੇ ਪੱਖੀ ਸੱਖੀ ਲਵਾ ਲੈਂਦੇ ਹੈਗੇ।
ਹਾਂ
ਹੋਰ ਪੱਖੀ ਬਿਨਾਂ ਤਾਂ ਔਖਾ ਹੈਗਾ। ਵੀ ਤਾਂ ਆਪਾਂ ਲੈ ਆਂਦੀ ਦੀ ਇਹਦੀ ਯਾਰ, ਆ ਪੱਖੀ ਚੱਲਦੀ ਕਰਾਉਣੀ ਸੀਗੀ, ਇਹ ਆਪਾਂ ਨੇ ਹਜੇ ਚੱਲਦੀ ਕਰਾਉਣੀ ਹੈਗੀ ਤੇ ਇੱਕ ਇਹਦੇ ਪਿੱਛੇ ਲਾਈਟ ਲਵਾਉਣੀ ਆਪਾਂ ਨੇ
ਮੇਰਾ ਤੇ ਨੈਟ ਦਾ ਗਾਲਾਂ ਕਰ ਗਾਲਾਂ ਕਰ ਚਲਾਈ, ਨੈਟ ਚੱਲਦਾ ਨਹੀਂ ਮੇਰਾ।
ਤੇ ਉਹ ਤਾਂ ਪਾ ਲਾਂਗੇ ਆਪਾਂ, ਕੋਈ ਗੱਲ ਨਹੀਂ। ਤੇਰੇ ਫੋਨ 'ਚ ਨੈੱਟ ਮੁੱਕ ਰਿਹਾ?
ਮੈਂ ਜਦੋਂ ਤੈਨੂੰ 5 ਦਿਨ ਹੋ ਗਏ, ਤੈਨੂੰ 4 ਦਿਨ।
ਇਹਦੇ ਫੋਨ 'ਚ ਬਈ ਨੈੱਟ ਮੁੱਕ ਰਿਹਾ ਤੇ ਅੱਜ ਇਹਦਾ ਕੋਈ ਨਹੀਂ ਨੈੱਟ ਦਾ ਆਪਾਂ ਮੇਰੇ ਵਾਲ 'ਚ ਵੀ ਮੁੱਕਣ ਵਾਲਾ
ਅੱਜ ਮੇਰਾ ਤਾਂ ਚੱਲ ਪੈ ਜੂ ਅੱਜ।
ਹੈ, ਪੈ ਜੂਗਾ। ਚਲ ਫਿਰ ਮੈਂ ਵੀ ਪਾ ਲੂੰਗਾ ਫਿਰ ਅੱਜ।
2-2.5 ਮਹੀਨੇ ਵਾਲਾ ਪੈ ਜੂ।
ਅੱਛਾ ਹਾਂ ਠੀਕ ਆ।
ਹੱਥ ਨਹੀਂ ਪਊ ਪਰ
ਹੋਰ ਫਿਰ
2 ਮਹੀਨੇ ਲੋੜ ਨਹੀਂ ਪਰ ਤੂੰ ਪਾ ਅਸੀਂ ਤੇਰੇ ਨੈਟ ਪਰ 20 ਰੁਪਏ ਨੈਟ ਪਾ ਦੇ ਚਲਾਈਏ।
ਹੈਂ ਲਾ ਕੱਪੜਾ ਕੁੱਪੜਾ ਇਹਦਾ ਫਿਰ। ਉਹ ਵਾਈਫਾਈ ਚਲਾ ਉਰੇ ਤਾਂ ਮਾਮਾ, ਵਾਈਫਾਈ ਲੱਗਿਆ ਹੋਇਆ, ਤਗੜੀ ਗੱਲਬਾਤ ਆ।
ਓਏ ਆਪਾਂ ਨਾ ਤਾਂ ਜਾਣਾ, ਇਹ ਜਾਣਾ ਆ ਕੀ ਕਰਨ ਵਾਲਾ ਸੀਗਾ।
ਹੈ ਕਿੱਥੇ? ਹਜੇ ਉਹ 2 ਘੰਟੇ ਨੂੰ ਕਹਿੰਦਾ ਹੈਗਾ, ਇੱਥੇ ਖੜਾ ਕੇ ਲਾਈਟ ਲੱਪਾ ਕੱਸ ਲੈਨੇ ਇਹਨੂੰ ਗਾਹਾਂ ਕਰਕੇ।
ਉਹ ਕੱਸ ਲੈਣਾ ਤੇ ਉਹ ਦੁਪਹਿਰੇ ਕੱਢ ਰਹੇ ਟਰਾਲੀ ਦੇ।
ਕਿਹੜੇ ਉਹ ਫਿਰ ਲੈ ਕੇ ਆਉਣੇ ਪੈਣਗੇ, ਸੁਨਾਮ ਜਾਣਾ ਪਊ।
ਚੱਲ ਫਿਰ ਚੱਲੀਏ
ਲੈ ਕੇ ਆਈਏ ਸੁਨਾਮ ਤੋਂ।
ਚੱਲ। ਇਹ ਤਿੰਨ ਤਾਂ ਨੱਟ ਲੈਣੇ 50 ਰੁਪਏ ਆਏ ਨੇ।
ਇਹ ਫਿਰ ਕੈਂਪਰ ਵਾਲਾ ਉਹ ਕੱਸ ਲੈਂਦੇ ਬਈ, ਪਾਣੀ ਜ਼ਰੂਰੀ ਹੈ।
ਕੈਂਪਰ ਵਾਲਾ ਕਾਹਤੇ ਕਸੀਏ?
ਮੇਰੇ ਤੇ ਕੱਸ ਲਓ।
ਟਾਇਰ ਤੇ ਕੱਸ ਲੈਣੇ, ਆਪੇ ਥੱਲੇ ਆ ਜਾਊ।
ਨਾਲ ਨਹੀਂ ਚਲੀ ਜਾਇਓ।
ਨਾ ਕਾਹਤੇ ਕਹੀ, ਮਸ਼ੀਨ ਤੇ ਕਸੀਏ ਕਿ ਟਰੈਕਟਰ ਤੇ ਕਸੀਏ?
ਤੂੰ ਦੇਖ ਯਾਰ,
ਉਹ ਟਰੈਕਟਰ ਤੇ ਯਾਰ ਪਤਾ ਕੀ ਗੱਲ ਆ, ਮੈਨੂੰ ਐ ਲੱਗਦਾ ਜਿੱਥੇ ਉਹ ਬੂੰਦਾਂ ਜਿਹੀਆਂ ਪਾਣੀ ਡਿੱਗੀ ਆ ਉੱਥੇ ਜੰਮੀ ਜਾਂਦਾ ਹੁੰਦਾ, ਮਗਰਿਆਟ ਗਾਲ ਦੂ ਭੈਣ ਦਾ ਯਾਰ।
ਮਗਰਾਟ ਦੇ ਬੱਲਾ ਵੀ ਨੀ ਲੱਗਣ ਦਿੰਦਾ ਉਹਨੂੰ।
ਕਿਵੇਂ
ਪੂਰਾ ਕਰ ਲਾਂਗੇ ਤਾਂ ਜ਼ਰੂਰੀ ਥੋੜੀ ਮਗਰਾਟ ਨੂੰ ਕਿਸ ਕੇ ਲੱਗੂ ਲੈ ਯਾਰ, ਕਿਉਂ ਲੱਗੂਗਾ?
ਮਗਰਿਆਟ ਦੇ ਲਵੇ ਤਾਂ ਲੱਗੂਗਾ।
ਮਸ਼ੀਨ ਤੇ ਕਿਵੇਂ ਲੋਟ ਆਊ ਫਿਰ ਉਹ ਅਗਲਾ ਜਿਹੜਾ
ਉਹ ਯਾਰ ਬੋਤਲ ਲੋੜ ਨਹੀਂ ਮੰਮੀ, 2 ਲੀਟਰ ਵਾਲੀ ਸਾਨੂੰ ਬੋਤਲ ਦੇ, ਮੈਂ ਉਹਤੇ ਖੱਦਰ ਲਵੇਟਦਾ।
ਬੋਤਲ ਤੇ ਫਿਰ ਆਹ ਤਾਂ ਕਰਨਾ ਹੈ, ਉਹ ਬੋਤਲ ਦਾ ਵੀ ਇੱਥੇ ਰੱਖਣਾ ਜੇ ਤਾਂ ਲਵਾ ਲਾ ਮਾੜਾ ਜਿਹਾ ਉਹ।
ਇਹਦੇ ਤਾਂ ਲੱਗਿਆ ਹੋਇਆ ਟਰੈਕਟਰ ਦੇ ਰੱਖਣਾ, ਬੋਤਲ ਵਾਲਾ ਰੱਖਣਾ ਤਾਂ ਇਹਦੇ ਲੱਗਿਆ ਹੋਇਆ ਹੈਗਾ। ਬੋਤਲ ਵਾਲਾ ਰੱਖਣਾ ਤਾਂ ਤੇ ਲੱਗਿਆ ਹੋਇਆ ਇਹਦੇ ਉੱਪਰ।
ਉਹ ਤਾਂ ਫਿਰ ਉਹਦੇ ਹੁਣ ਵੇਟ ਕੇ
ਬੋਤਲ, ਹਾਂ, ਬੋਤਲ ਦੇ ਉੱਪਰ ਖੱਦਰ ਦੀ ਉਹ ਲਪੇਟ ਲੈਂਦੇ ਹੈਗੇ, ਉਹਦੇ ਨਾਲ ਮਤਲਬ ਉਹ ਹੋ ਜਾਊਗਾ ਫਿਰ ਗਰਮ ਨਹੀਂ ਹੋਇਆ ਕਰੂ ਪਾਣੀ। ਕਿਵੇਂ ਮੰਮੀ, ਮਾੜਾ ਜਿਹਾ ਦੁਬਾਰੇ ਦੱਸੀ।
ਮੰਮੀ ਸਮਾਰ ਕੇ ਦੱਸ।
ਸਮਾਰ ਕੇ ਦੱਸਦੀ ਆ, ਜੇ ਦਾਰੂ ਪੀ ਕੇ ਕਹਿੰਦਾ ਕੋਈ ਵੀਡੀਓ ਵੂਡੀਓ ਪਾਈਏ ਤਾਂ ਤੇਰੇ ਟਰੈਟ ਉੱਥੋਂ ਖੋ ਕੇ ਤੁਹਾਡੇ ਦੋਵਾਂ ਦੇ ਮੂੰਹ ਤੇ ਰਾਖੜੇ ਲਾ ਕੇ ਫੇਰ ਲਿਆਵਾਂਗੇ।
ਠੀਕ ਆ ਫਿਰ।
ਠੀਕ ਹੈ, ਖੈਰ ਗੱਲ ਤਾਂ ਯਾਰ
ਉੱਥੇ ਬੱਸ ਚੜਾ ਕੇ ਤੈਨੂੰ।
ਅਸੀਂ ਫਿਰ ਐਂ ਕਰਿਓ, ਸਾਨੂੰ 150 ਰੁਪਏ ਦੇ ਦੇ, ਅਸੀਂ ਬੱਸ ਚੜ੍ਹੇ ਆਵਾਂਗੇ, ਉਹਦੇ ਨਾਲੇ ਬੋਤਲ ਲੈ ਲਾਂਗੇ। 150 ਰੁਪਏ ਸਾਨੂੰ ਕਿਰਾਏ ਦਾ ਦੇ ਜਿਓ ਤੇ 150 ਰੁਪਏ ਸਾਨੂੰ ਬੋਤਲ ਵਾਸਤੇ ਦੇ ਦੇ ਜਿਓ ਦੋਵੇਂ ਜਾਣਿਆਂ ਨੂੰ।
ਗੋਹਾ ਆਮ ਉਹਨਾਂ ਦੇ ਡੰਗਰ ਗੋਹਾ ਤੁਹਾਡੀ ਝੋਲੀ 'ਚ ਧਰ ਕੇ ਫੋਟੋ ਖਿੱਚ ਕੇ ਲਿਆਵਾਂਗੇ।
ਇਹ ਗੱਲ ਵੀ ਸਮਝ ਮੈਨੂੰ ਮੈਂ ਕਰਾਂ ਮਾਂ ਤੋਂ ਦਾਰੂ ਵਾਲੀ ਕੁੜੀ ਨਾ ਪਾ ਕਰ, ਮੈਂ ਹੋਰ ਜੋ ਮਰਜ਼ੀ ਕਰ।
ਤੂੰ ਗਾਲਾਂ ਬਣਾਉਣੇ ਵਧੀਆ ਨੇ, ਬੁਰਾ ਲੱਗਦਾ ਹੁੰਦਾ ਹੈ। ਮੈਨੂੰ ਪਤਾ ਮਾਰਕੀਟ ਖਰਾਬ ਹੁੰਦੀ ਆ, ਕਹਿੰਦਾ ਲੈ ਕਹੇ ਜੇ ਉਹ ਮਸਤ ਹੈ।
ਸਾਰੇ ਹੀ ਦੇਖਦੇ ਨੇ।
ਚੱਲ
ਇਹ ਮਰਜ਼ੀ ਮੈਨੂੰ ਧੱਕੇ ਨਾਲ ਕਹਿੰਦਾ ਗਾਲਾਂ ਕੱਢ ਗਿਆ।
ਮੈਂ ਬਈ ਤੇਰਾ
ਸਭ ਲੱਗੇ ਮਾਰ ਦੀ ਇਹ ਗੱਲ ਸੱਚੀ ਹੈਗੀ।
ਅਜੇ ਉਲਟਾ ਮੈਨੂੰ ਰਾਤ ਬੋਲਦਾ, ਕਹਿੰਦਾ ਕਿਉਂ ਮੇਰੇ ਬਾਪ ਹੋਰੀ ਕੱਢਦੇ ਨੇ, ਮੈਂ ਵੀ ਕੱਢਦਾ। ਬਾਪ ਹੋਰੀ ਵਾਹ ਵੀਡੀਓ ਤਾਂ ਨਹੀਂ ਪਾਉਂਦੇ, ਗਾਲਾਂ ਕੱਢਦੇ ਵੀ ਲੋਕਾਂ ਨੂੰ ਦਿਖਾਉਂਦੇ ਨੇ।
ਚੱਲ ਕੋਈ ਨਹੀਂ ਫਿਰ ਮੰਮੀ, ਮਿਸਟੇਕ ਹੋ ਜਾਂਦੀ ਹੈ ਕਈ ਵਾਰ, ਤੂੰ ਤਾਂ ਦਿਲ ਨੂੰ ਲਾ ਕੇ ਖੜ ਜਾਨੀ ਆ। ਉਹ ਦੇਖੀ
ਸੱਚੀ ਗਾਲਾਂ ਚੜਾਉਣੇ ਹੁੰਦੇ ਆ।
ਹਾਂ, ਮੈਂ ਗਵਾਹ ਪੈਣ ਮੈਂ ਕਈ ਕਈ ਨਾ ਕਰ ਕੋਲ ਮਰ ਨਹੀਂ ਹੁੰਦਾ।
ਮੂੰਹ ਮਾਰਦਾ ਭਕਾਈ ਸਾਲਾ ਕੁੱਤੜਾ। ਲੈ
ਬਸ ਵੀਰੇ, ਹੁਣ ਤੇਰੇ ਆਖੇ ਨਾ ਲੱਗੀ ਫੇਰ।
ਚੰਗਾ, ਮੈਂ ਤਾਂ ਕੋਈ ਨਹੀਂ ਗਾਲ ਕੱਢਦਾ ਮੈਂ।
ਲੋ ਮਿੱਤਰੋ, ਹੁਣ ਅਸੀਂ ਆਪਦਾ ਟਰੈਕਟਰ ਹੱਕਦੇ ਹਾਂ, ਗੱਲਾਂ ਬਾਤਾਂ ਬਹੁਤ ਹੋ ਗਈਆਂ। ਹੁਣ ਅਸੀਂ ਇਹਤੇ ਇੱਕ ਤਾਂ ਕੈਂਪਰ ਫਿੱਟ ਕਰਾਉਣਾ ਹੈਗਾ ਤੇ ਇੱਕ ਇਹ ਤੇ ਲਾਈਟ ਲਵਾਉਣੀ ਹੈਗੀ, ਤੇ ਉਦੋਂ ਬਾਅਦ ਚੱਲ ਦਿਆਂਗੇ ਤੇ ਨਾਲ ਨਾਲ ਦੇ ਸੀਨ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕੀ ਹੋ ਰਿਹਾ ਹੈਗਾ, ਕੀ ਕਰ ਦਿਆਂਗੇ।
ਕੇਰਾਂ ਚ ਕਹਿੰਦੇ ਫਿਰਦੇ ਸਾਡੇ ਨਾ, ਨਾ ਤਿੰਨਾਂ ਚ ਨਾ ਤੇਰਾਂ ਚ। ਉਹ ਕੀ ਗੁੱਟ ਫੜਨਗੇ ਜੱਟ ਦਾ ਨੀ, ਨਾ ਪਲੇਰਾਂ ਚ ਨਾ ਸਫੇਰਾਂ ਚ ਜੋ।
ਤੇ ਗਲਾਸ ਨਾਲ ਵੀ ਨਹੀਂ ਸਾਰ ਰਹੇ, ਨਾ ਪਲੇਰਾਂ 'ਚ ਨਾ ਸਪੇਰਾਂ 'ਚ, ਕਹਿੰਦਾ ਪਾਣੀ ਵਾਲੇ ਨੇ ਗੱਲੇ। ਜੱਗ ਚੱਕਰ ਗਿਆ ਗਾ, ਸਿੱਟੇ ਮਾਰੀ ਜਾਂਦੇ ਨੇ ਬਸ, ਥੱਲੇ ਬਹਿ ਕੇ ਆਏ ਮਾਰਦੇ ਨੇ ਕਹਿੰਦਾ। ਚੰਗਾ ਜੀ, ਹੁਣ ਲਵਾਉਣੇ ਆਪਾਂ ਕੈਂਪਰ ਆਪਣੇ ਟਰੈਕਟਰ ਤੇ। ਟੇਪ ਵੀ ਨਹੀਂ ਬੰਦ ਕਰੀ ਮੈਂ ਤਾਂ। ਲਓ ਜੀ, ਟੇਪ ਕਰਤੀ ਬੰਦ ਤੇ ਕੈਂਪਰ ਲਵਾਉਣੇ ਆ ਟਰੈਕਟਰ ਤੇ, ਫਿਰ ਚੱਲ ਦਿਆਂਗੇ ਲਵਾ ਕੇ, ਲਾਈਟ ਲਬੁੱਟ ਜੀ ਫਿੱਟ ਕਰਾਉਣੇ ਹੈਗੇ। ਲੋੜ ਹੀ ਨਹੀਂ। ਉਹ ਮਿੱਤਰੋ, ਆ ਆਪਣੇ ਦਿੱਤਾ ਖੋਲ। ਚਮਕੌਰ, ਤੈਨੂੰ ਪਤਾ ਹੈ ਕਿਉਂ ਖੋਲਣਾ ਜ਼ਰੂਰੀ ਆ?
ਹੋਰ ਮੇਰੇ ਸਾਹ ਸਪਾਰਕ ਮਾਰੂ ਬੈਟਰੀ ਨਵਾਂ ਭੰਨ ਦੂ।
ਜਿਵੇਂ ਹੁਣ ਆਪਣਾ ਨਵਾਂ ਟਰੈਕਟਰ ਹੈਗਾ, ਇਹ ਕਈ ਵਾਰ ਨਾ ਇਹ ਅਲਟਰਨੇਟਰ ਦੇ ਚੱਕਰ ਪੈ ਜਾਂਦਾ ਹੈਗਾ।
ਨਵੇਂ ਪਿੱਛੇ ਨਹੀਂ ਹੁੰਦਾ ਇਹ ਤਾਂ। ਹਾਂ, ਬੈਟਰੀ ਤੇ ਹੀ ਪੈ ਜਾਂਦਾ।
ਪਰ ਹੈ ਬੈਟਰੀ ਤੇ ਤਾਂ ਮੈਨੂੰ ਪਤਾ ਨਹੀਂ, ਪਰ ਕਹਿੰਦੇ ਨੇ ਵੀ ਅਲਟਰਨੇਟਰ ਤੇ ਚੱਕਰ ਪੈਂਦਾ ਹੈਗਾ।
ਬੈਟਰੀ ਤੇ ਹੀ ਪੈ ਜਾਂਦਾ। ਉਹ ਮਾਰ ਸ਼ਾਂਟ ਉਹ ਮਾਰਦਾ ਹੁੰਦਾ ਝਟਕਾ, ਝਟਕਾ ਪੈ ਜਾਂਦਾ।
ਤਾਂ ਕਰਕੇ ਆਪਾਂ ਨੇ ਬਈ ਦਿੱਤਾ ਖੋਲ ਖੋਲ, ਕਿਉਂਕਿ ਆਪਾਂ ਨੇ ਕਰਾਉਣਾ ਵੈਲਡ। ਵੈਲਡ ਕਰਾ ਕੇ ਆ ਆਪਣਾ ਸਕੰਜਾ ਗਾ ਕੈਂਪਰ ਵਾਲਾ, ਇਹਨੂੰ ਫਿੱਟ ਕਰਾਵਾਂਗੇ ਇੱਥੇ। ਉਹ ਚਾਚਾ ਘਰ ਦੇ ਫਿੱਟ ਕਰਾ। ਸਾਡੇ ਤਾਂ ਕਹਿੰਦੇ ਭੈਣ ਚੋਦੀ ਆਈਡੀ ਹੈ ਕਰਕੇ ਮੈਂ ਹੀ ਚੋਤੀ ਨਹੀਂ, ਹੁਣ ਕੰਮ ਬਾਹਲਾ ਚੱਲਦਾ ਓਏ।
ਸੈੱਟ ਆ ਰੇ।
ਹਾਂ ਜਮਾ ਸੈੱਟ ਆ ਹੈ ਓਏ ਚਾਚਾ। ਨਹੀਂ ਹੁਣ ਸੀਜ਼ਨ ਜੀ ਦੇ ਵਿੱਚ ਬਾਹਲਾ ਕੰਮ ਚੱਲਦਾ।
ਬਾਈ ਤਾਂ ਨਹੀਂ ਭੈਣ ਦਾ ਯਾਰ।
ਉਹ ਨਹੀਂ ਵੱਜਦਾ, ਨਹੀਂ ਵੱਜਦਾ। ਚਾਰੀਆਂ ਤੋਂ ਬਾਹਰ ਦਿੱਤੀ ਉਮਰ।
ਨਾ ਨਾ, ਬਹੁਤ ਦੂਰ ਆ ਤਾਂ ਜਗਾੜਾ।
ਇਹਦਾ ਬੜੀ ਦੂਰ ਆ ਜਗਾੜ, ਕਾਹਨੂੰ ਟੈਨਸ਼ਨ ਲੈਣਾ। ਨਾਲੇ ਜਮਾ ਲਵੇ ਕੂਣੀ ਦੇ ਲਵੇ ਆ ਗਿਆ, ਜਦੋਂ ਮਰਜ਼ੀ ਭਰ ਕੇ ਪੀ ਲਿਆ।
ਹੋਰ ਹੁਣ ਨਾਲੇ ਸਾਹਮਣੇ ਦਾ ਸਾਹਮਣੇ।
ਨਾਲੇ ਸਾਵੇਂ ਦਾ ਸਾਵੇਂ, ਜਦੋਂ ਮਰਜ਼ੀ ਭਰ ਕੇ ਪੀ ਲਿਆ। ਇਹਦਾ ਆਪਾਂ ਨੂੰ ਨਜ਼ਾਰਾ ਦੇ ਦੂ ਦੇਖੀ। ਨਾਲੇ ਮੂਰੇ ਮੱਕੀ ਵਾਲੀ ਮਸ਼ੀਨ ਵੇਲੇ ਨਜ਼ਾਰਾ ਆਜੂ ਆਪਾਂ ਨੂੰ ਹੁਣ।
ਉਹ ਖੜ ਜਾ, ਕੱਪੜਾ ਵਿਚਾਰਾ ਰੇ ਭੈਣ ਦਾ ਯਾਰ।
ਉਹ ਚੱਕ ਲਿਆ।
ਕੱਪੜਾ ਲੈਂਦੀ।
ਆ ਉਹ ਬੋਰੀ ਪਈ ਆ, ਉਹ ਦੇਖ, ਉਹ ਕੰਧ ਦੇ ਨਾਲ ਮੀਟਰ ਦੇ ਲਵੇ ਪਈਆਂ ਨੇ।
ਹਾਂ ਓਏ,
ਮਗਰ ਪਹਿਲਾਂ ਜਾ ਤੀ ਮੈਂ ਭੁੱਲ ਗਿਆ। ਆ ਦੇ ਆ ਬੋਰੀ ਪਈਆਂ ਨੇ।
ਮਗਰਿਆੜ ਤੇ ਤਾਂ ਨਹੀਂ ਇਹ ਚ ਆਇਆ ਹੋਣਾ,
ਨਾ ਨਾ ਨਾ,
ਇਹਦਾ ਟੇਪ ਟੇਪ ਜੀ ਤੇ ਆਇਆ ਹੋਊਗਾ ਨਾ।
ਟੇਪ ਜੀ ਤੀ ਆ, ਮੈਂ ਤਾਂ ਟੇਪ ਵੀ ਨਹੀਂ ਮੱਚੀ ਆ। ਦੇਖ ਜਦੋਂ ਸਾਰ ਹੋ ਜਾਂਦੇ ਨੇ।
ਆ ਬਸ ਆ ਹੁਣ ਆਇਆ, ਇਹਦੇ ਨਾਲ ਉਹ ਨਹੀਂ ਹੋਊਗਾ, ਮਗਰਿਆਟ ਨਹੀਂ ਤੇ ਉਹ ਨਹੀਂ ਪੈਣਗੇ। ਪੱਕਾ ਹੀ ਕੰਮ ਕਰਾਦਾ ਮਿੱਤਰੋ ਆਪਾਂ ਤਾਂ, ਨਾ ਨਾਟ ਲਾਉਣ ਦੀ ਲੋੜ ਨਾ ਕੁਛ ਹੋਰ, ਜੂੜੀ ਵੜਤਾ ਹਨਾ ਓਏ।
ਉਹ ਲੋਟ ਆ, ਵਧੀਆ ਰੇ।
ਓਕੇ ਹੈ ਨਾ, ਠੀਕ ਹੈ ਚਾਚਾ।
ਹੋਰ ਹੋ ਗਈ ਇੱਕ ਦਾ ਹੋਰ।
ਨਾਲ ਤਾਂ ਸੌ ਰਹੂ ਉਰੇ। ਹਜੇ ਅਸੀਂ ਆ ਪੱਖੀ ਸੱਖੀ ਜੀ ਵੀ ਜਲਦੀ ਕਰਾਉਣੀ ਆ। ਕੈਂਪਰ ਦਾ ਬਈ ਅਸੀਂ ਨੇ ਲੈਤਾ ਲਵਾ, ਹੁਣ ਇੱਕ ਰਹਿ ਗਈ ਸਾਡੀ ਟਰੈਕਟਰ ਤੇ ਲਾਈਟ ਲਵਾਉਣ ਵਾਲੀ, ਜਿਹਦੇ ਨਾਲ ਪਿੱਛੇ ਮਸ਼ੀਨ ਤੇ ਦਿਖਦਾ ਰਹੇ। ਇੱਕ ਉਹ ਲਾਈਟ ਲਵਾਉਣੀ ਆ, ਹੋਰ ਤਾਂ ਨੀ ਚਮਕੌਰ ਆਪਣੇ ਕਰਾਉਣਾ ਕੁਛ। ਹੁਣ ਅਸੀਂ ਚੱਲੇ ਆ ਬਈ ਇਲੈਕਟ੍ਰੀਸ਼ਨ ਮਿਸਤਰੀ ਕੋਲੇ, ਬਸ ਇੱਕ ਆਹ ਪੱਖੀ ਚਲਵਾਉਣੀ ਆ।
ਕਾ ਪੱਖੀ ਚਲਾਉਣੇ ਆ।
ਆਹ ਦੋ ਕੰਮ ਕਰਨੇ ਨੇ ਛੋਟੇ ਜਿਹੇ, ਆਪਣੇ ਬਾਬੇ ਸਿੱਧੂ ਮੂਹਰੇ ਕਰਦਾ ਮੁੰਡਾ ਆਪਣਾ ਲਿਹਾਜੀ ਆ, ਉਹਦੇ ਲਈ ਚੱਲਦੇ ਆ। ਕਹਦੇ ਸੀ ਵੀ ਕੇਰਾਂ ਲਿਆ ਦੇ ਲਾਈਟ ਤਾਂ ਨਜ਼ਾਰਾ ਲਿਆ ਦੂ ਆਪਾਂ ਨੂੰ, ਦੇਖੀ
ਚਾੜਦੇ YouTube ਤੇ ਕੱਢਦਾ ਘੰਟਾ।
ਹੈਂ, ਲਾਈਟ ਤਾਂ ਨਜ਼ਾਰਾ ਲਿਆ ਦੂ ਆਪਾਂ ਨੂੰ। ਹੋਰ ਗੱਗੀ ਕਿਵੇਂ ਸੈੱਟ ਆ ਕੰਮ ਕਰ?
ਵਧੀਆ ਵਧੀਆ ਸ਼ੇਰ ਜਮਾ ਓਕੇ।
ਲਾਈਟ ਵਾਲਾ ਵੀ ਕੰਡਾ ਆਪਣੇ ਅੱਜ ਕੱਢਤਾ, ਬਾਹਲੇ ਦਿਨਾਂ ਦਾ ਉਹ ਹੋਇਆ ਪਿਆ ਸੀ ਵੀ। ਉਦਣ ਵੀ ਅਸੀਂ ਘੋਲ ਜੀ ਕਰਕੇ, ਪਹਿਲਾਂ ਮੈਂ ਤੇਰੇ ਲਵੇ ਉਦਣ ਆਉਂਦਾ ਸੀਗਾ, ਫਿਰ ਉਹ ਵੀ ਘੋਲ ਜੀ ਕਰਕੇ ਅਸੀਂ ਉਦਣ ਦੇ ਐਂ ਕੰਮਾਂ ਕਾਰਾਂ 'ਚ ਫਿਰ ਹੱਥ ਨੇ ਅਸੀਂ ਊਂ ਸੈੱਟ ਹੋ ਜਾਂਦੇ ਹੈਗੇ। ਮੈਂ ਇਹਨੂੰ ਆਖਿਆ ਮੈਂ ਕੱਲ ਨੂੰ ਜਾਣ, ਅੱਜ ਤਾਂ ਸੌਂਗਾ ਪੱਤੀ ਟੁੱਟ ਗਈ ਯਾਰ।
ਮੇਰੇ ਯਾਰ ਦੀ ਪੱਤੀ ਟੁੱਟ ਗਈ, ਇੰਨੀ ਕਮਜ਼ੋਰੀ ਦੀ।
ਹੋਰ ਵੱਡਾ ਕੰਮ ਹੋ ਗਿਆ।
ਹੁਣ ਫਿਰ
ਕਰਾਂਗੇ ਤਾਂ ਸਹੀ।
ਗਈ ਕੱਢਣੀ ਪਊ ਚ।
ਹੁਣ ਲਾਈਟ ਨਵੀਂ।
ਇੱਧਰ ਜੁਗਾੜ ਹੋਰ ਕਰਾਂਗੇ।
ਲੋ ਮਿੱਤਰੋ, ਕੰਮ ਖਰਾਬ ਹੋ ਗਿਆ, ਅੜ ਗਿਆ, ਮੈਂ ਚੜ ਗਿਆ, ਜਿਹੜੀ ਪੱਤੀ ਕਸੀ ਤੀ ਪੱਤੀ ਟੁੱਟ ਗਈ।
ਹੋਏਗੀ ਟੁੱਟਣ ਵਾਲੀ ਸੀ ਪਹਿਲੇ ਹੀ।
ਹੈ ਹੈਗੀ ਵੀ ਟੁੱਟਣ ਵਾਲੀ ਤੀ।
ਇਹ ਤਾਂ ਗਲੀ ਨਿਕਲਦੀ ਸੀ ਬੱਤੀ ਦੀ।
ਜਰ ਲੱਗੀ ਪਈ ਸੀਗੀ।
ਮੈਂ ਦਿਮਾਗ ਚੱਲ ਖੜ ਜੂ।
ਇਹਦਾ ਇੱਕ ਆਪਾਂ ਊਂ ਲਈ ਫਿਰਦੇ ਸੀਗੇ। ਚੱਲ ਕੋਈ ਗੱਲ ਨਹੀਂ, ਮਰਦਾਂ ਨਾਲ ਹੀ ਬਣੀ ਆਈਆਂ ਨੇ।
ਆਹੋ, ਸਿੱਧੀ ਤੇਰੀ ਬੱਸ ਪਲਟ ਗਈ।
ਜਿਹੜੇ ਮੇਰੇ ਤੋਂ ਲਿਖਾ। ਲੈ ਭਾਈ, ਸੇਬ ਵੀ ਸਾਡਾ ਚਾਚਾ ਲੱਗਦਾ ਹੂੰ ਤਾਂ, ਚੱਲ ਆਪਣਾ ਭਾਈ ਵੀ ਹੈ। ਹੋਰ ਸੇ ਵੀ ਠੀਕ ਹੈ। ਪੱਤੀ ਲਵਾ ਲਏ ਸੀਗੀ ਅਸੀਂ ਤੇ ਉਹਦੇ ਉੱਪਰ ਸੁੱਚਾ ਸਾਚਾ ਕੱਸਦੀਆਂ ਤੇ ਕੰਮ ਪੱਕਾ ਹੀ ਕਰਤਾ ਸੀ ਵੀ ਕਹਿੰਦਾ ਵੀ ਕੱਚੇ ਕੰਮ ਦਾ ਕੋਈ ਫਾਇਦਾ ਨਹੀਂ। ਅਸੀਂ ਵਿੱਚ ਦੀ ਜਾ ਕੇ ਵਰਕਸ਼ਾਪ ਚੋਂ ਪੱਤੀ ਲਵਾ ਲਏ ਸੀ, ਉਹ ਉੱਪਰ ਲੱਗੀ ਹੋਈ ਪੱਤੀ ਹੈਗੀ, ਉਹ ਲਵਾ ਲਏ ਸੀਗੇ ਤੇ ਸੁੱਚਾ ਸਾਚਾ ਸੇ ਵੀ ਲੱਗ ਗਿਆ ਹੁਣ ਕੱਸਣਾ। ਆਹ ਬੱਤੀ ਹੈ ਬਾਈ, ਤੇ ਆਹ ਲਾਈਟ ਆ ਗਈ, ਲਾਈਟ ਨੂੰ ਘੈਂਟ ਥਾਵੇਂ ਆ ਗਈ ਖੜੀ ਆਪਣੀ, ਜਮਾ ਚਾਨਣ ਪੂਰਾ ਘੈਂਟ ਪਊ, ਦੇਖੀ ਤੂੰ।
ਸੁੱਚ ਨਹੀਂ ਦੂਜੀ।
ਸੁੱਚ ਵੀਰ ਜੀ, ਗੁਰੂ ਵਾਲੇ ਬਣੀਏ ਵੀਰ ਜੀ, ਦਾੜੀ ਵਾਲ ਰੱਖੀਏ ਵੀਰ ਜੀ। ਲੈ ਸੇ ਵੀ ਕਾਹ ਦੇ ਕੇ ਤੜਕੇ ਅਸੀਂ ਨੇ ਗੇਅਰ ਮਾਰਨਾ ਹੈਗਾ, ਰੱਬ ਦਾ ਨਾਮ ਲੈ ਕੇ ਬਾਬੇ ਸਿਰ ਤੇ ਲਾ ਕੇ ਦੀਵੇ ਆ, ਫਿਰ ਹੱਕ ਦਾਂਗੇ ਹਰਿਆਣੇ ਵੱਲ ਨੂੰ। ਲੋ ਮਿੱਤਰੋ, ਕੰਮ ਤਾਂ ਆਪਣਾ ਹੋ ਗਿਆ ਓਕੇ। ਆ ਆਪਣੇ ਚੱਲਦੇ ਆ ਸੁੱਚ ਤੇ ਕਰਾ ਲਏ ਵੀ ਕਈ ਵਾਰ ਕੋਈ ਭੈਣ ਦਾ ਯਾਰ ਮਲੰਗ ਖੜੇ ਦੀ ਚਲਾਈ ਜਾਂਦਾ ਗਾ ਬੈਠੇ ਤੇ ਪੱਖਾ, ਤਾਂ ਕਰਕੇ ਆਪਣੇ ਆ ਸੁੱਚ ਤੋਂ ਕਰਾ ਲਏ ਬਈ। ਆਹ ਸੁੱਚ ਪਹਿਲਾਂ ਲਾਉਣੀ ਪੈਂਦੀ ਆ, ਫੇਰ ਆਪਣਾ ਆਹ ਪੱਖਾ ਚੱਲੂਗਾ। ਕਈ ਆ ਚੱਲ ਪਿਆ ਤੇ ਆਹ ਕਰਤਾ ਬੰਦ ਤੇ ਸੁੱਚ ਨਾਲ ਹੋ ਗਿਆ। ਲੈ ਲਾਈਟ ਵੀ ਆਪਣੀ ਸੁੱਚ ਨਾਲ ਹੀ ਕਰੀ ਹੈ ਕਿਸੇ ਵੀ ਨੇ। ਕਿਉਂ ਦੇਖ ਚੱਲਦੀ ਆ ਹੈ, ਓਕੇ ਹੋਊ ਨਹੀਂ, ਕੰਮ ਇਹਦਾ ਪੂਰਾ ਟੌਪ ਦਾ ਹੁੰਦਾ। ਲੈ ਮਿੱਤਰੋ, ਓਕੇ ਹੋ ਗਿਆ ਜਮਾ, ਪੱਖਾ ਪੁੱਖਾ ਸਾਰਾ ਕੁਝ ਆਪਣਾ ਚੱਲਣ ਲੱਗ ਗਿਆ। ਤੇ ਹੁਣ ਆਪਾਂ ਸੇਵੀ ਨੂੰ ਦਿੰਨੇ ਆ ਮਾਇਆ, ਮਾਇਆ ਦੇ ਕੇ ਫਿਰ ਚੱਲਦੇ ਆ ਘਰ ਨੂੰ। ਓਕੇ ਹੋ ਗਿਆ ਕੰਮ ਜਮਾ। ਮਿੱਤਰੋ, ਕੰਮਕਾਰ ਕਰਾ ਕੇ ਅਸੀਂ ਲਿਆਂਦਾ ਟਰੈਕਟਰ ਘਰੇ ਤੇ ਕੱਲ ਨੂੰ ਆਪਾਂ ਚੱਲਦੇ ਆ ਹਰਿਆਣੇ ਨੂੰ ਤੇ ਉੱਥੇ ਚੱਲਦੇ ਆਂਗੇ ਤੇ ਉੱਥੇ ਜਾ ਕੇ ਲਾਉਣੇ ਆ ਰੌਣਕਾਂ, ਨਾਲੇ ਕੰਮਕਾਰ ਕਰ ਦਿਆਂਗੇ, ਨਾਲੇ ਸਾਰਾ ਕੁਝ ਓਕੇ ਹੈਗਾ। ਹੁਣ ਟਰੈਕਟਰ ਦਾ ਅਸੀਂ ਨੇ ਪੱਖਾ ਪੁੱਖਾ ਸੈੱਟ ਕਰਾ ਕੇ ਤੇ ਬਾਹਰ ਆਪਣੇ ਮੰਮੀ ਡੈਡੀ ਹੋਰਾਂ ਨੇ ਖੋਲਤਾ, ਕਿਉਂਕਿ ਬਾਹਰ ਤੋਂ ਬਾਹਰ ਹੀ ਫਿਰਦੇ ਸੀਗੇ। ਆਪਣਾ ਕੰਮ ਹੋ ਗਿਆ ਓਕੇ। ਚੰਗਾ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।